ਉਹੀ ਗੱਲਾਂ ਕਰਦੇ ਨਾ ਫੇਰ ਕਹਿੰਦੇ ਆ ਘੁੰਮਣ ਸਾਹਿਬ ਕਹਿੰਦੇ ਆ। ਇੰਨੇ ਚਿਰ ਨੂੰ ਮੈਂ ਟਰੱਕ ਮੋੜ ਦੇਣਾ ਸੀ ਪੁੱਠਾ ਹੀ ਭਾਵੇਂ। ਸਹੀ ਗੱਲ ਆ। ਤਾਂ ਕਰਕੇ ਇਹ ਤੈਨੂੰ ਪਤਾ ਡਰਾਈਵਰੀ ਆਪਣੀ ਪੱਕੀ ਆ। ਬੜੇ ਬੜੇ ਟਰੱਕ ਚਲਾਏ ਮੈਂ, ਕਿਲੋਮੀਟਰ ਹੀ ਖਤਮ ਹੋ ਜਾਂਦੇ। ਇਹ ਉਹ ਵੇਲਾ, ਉਹ ਵੇਲਾ, ਉਹ ਵੇਲਾ, ਲਾਈਟਾਂ ਮਾਰ ਕੇ ਗਿਆ, ਗਾਲਾਂ ਕੱਢ ਗਿਆ ਸੀ ਤੇਰੇ ਭਰਾ ਨੂੰ ਓਏ।
ਉਸਤਾਦ, ਤੈਨੂੰ ਕਿੱਦਾਂ ਪਤਾ ਯਾਰ ਉਹਨੇ ਗਾਲਾਂ ਕੱਢੀਆਂ?
ਗਾਲਾਂ ਕੱਢੀਆਂ ਮੈਨੂੰ ਯਾਰ, ਇੱਥੇ ਇੱਥੇ ਮਹਿਸੂਸ ਹੋਇਆ ਮੈਨੂੰ, ਇੱਥੋਂ ਮੈਨੂੰ ਇੱਦਾਂ ਮਹਿਸੂਸ ਹੋਇਆ ਇਹਨੇ ਮੈਨੂੰ ਗਾਲਾਂ ਕੱਢੀਆਂ। ਇਹ ਉਹ ਵੇ, ਉਹ ਵੇ, ਉਹ ਵੱਜ ਚੱਲਾ ਸੀ ਉਹ ਵੇ। ਦੱਸ ਬੰਦਾ ਪੁੱਛੇ ਹੌਲੀ ਚੱਲ ਜਾ ਤੂੰ, ਤੇਜ਼ ਅਸੀਂ ਜਾਣ ਤੇ ਦਏ ਆ। ਔਖਾ ਹੀ ਆ।
ਕੌਣ ਭਾਈ? ਉਸਤਾਦ, ਤੁਹਾਡੀ ਲੱਗਦਾ ਵਾਹਵਾ ਗੱਲਬਾਤ ਆ, ਵੇਖ ਲਾ ਸਾਰੇ ਬੁਲਾ ਕੇ ਜਾਂਦੇ ਤੁਹਾਨੂੰ।
ਉਹ ਗੱਲਬਾਤ ਤੇ ਬੜੀ ਬੜੀ ਗੱਲਬਾਤ। ਲੋਕੀ ਤੈਨੂੰ ਪਤਾ ਯਾਰ, ਆਪਾਂ ਜਦੋਂ ਬਾਹਰ ਨਿਕਲ ਜਾਈਏ ਲੋਕੀ ਆਪਾਂ ਨੂੰ ਐਂ ਕਰਦੇ ਐਂ ਕਰਦੇ। ਪਰ ਹੁਣ ਤੈਨੂੰ ਕੀ ਪਤਾ ਵਾ, ਐਂ ਤਾਂ ਕਰਦੇ ਲਾਈਟਾਂ ਜਗਦੀਆਂ, ਕਹਿੰਦੇ ਲਾਈਟਾਂ ਬੰਦ ਕਰ। ਆ ਵੇਖ ਲੈ ਹਰਬੀਰ, ਆ ਵੇਖ ਲੈ, ਇੰਨੀ ਸਪੀਡ ਨਾਲ ਗਿਆ ਸੀ ਵੀ ਤੂੰ ਬੰਦਾ ਪੁੱਛੇ ਹੌਲੀ ਚੱਲ ਜਾ ਹੈ, ਇੰਨੀ ਤੇਜ਼ ਜਾ ਕੇ ਕੀ ਫਾਇਦਾ, ਹੌਲੀ ਜਾਣਾ ਚਾਹੀਦਾ ਵੈਸੇ। ਸਹੀ ਗੱਲ ਤੇ ਨਹੀਂ?
ਸਹੀ ਸਹੀ ਗੱਲ ਆ ਬਈ।
ਐਵੇਂ ਲੋਕੀ ਆ ਦੱਸ, ਮੈਂ ਇੰਨਾ ਲੋਕਾਂ ਨੂੰ ਕਹਿੰਦਾ ਹੌਲੀ ਚਲਾਇਆ ਕਰੋ, ਹੌਲੀ ਚਲਾਇਆ ਕਰੋ, ਮੰਨਦੇ ਹੀ ਨਹੀਂ, ਮੰਨਦੇ ਹੀ ਨਹੀਂ, ਮੰਨਦੇ ਹੀ ਨਹੀਂ। ਆ ਵੇ, ਆ ਵੇ, ਇੱਧਰ ਵੇ, ਓਏ ਹੋਏ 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 ਹੋਏ, ਔਖਾ ਹੀ ਆ ਯਾਰ ਲੋਕਾਂ ਦਾ। ਮੈਂ ਤਾਂ ਹੀ
ਸਾਡੀ ਸਪੀਡ ਦੇਖ ਲਓ ਮਿੱਤਰੋ ਕਿੰਨੀ ਕੁ ਆ, 40 ਦੀ ਆ।
ਦੇਖ ਲਾ 40 ਸਪੀਡ ਚਲਾਉਂਦੇ ਆ। ਹੁਣ ਜਦੋਂ ਕੈਮਰਾ ਬੰਦ ਕੀਤਾ ਤੇ ਆਪਾਂ ਤੇਜ਼ ਹੋ ਜਾਣਾ। ਉਹ ਕੈਮਰਾ ਬੰਦ ਬੰਦ ਚੱਲਦਾ ਹੈ,
ਨਹੀਂ ਆਹੋ।
ਚੱਲ ਰਹਿਣ ਦੇ, ਕੋਈ ਨਹੀਂ, ਕੋਈ ਨਹੀਂ। ਤੇ ਹਾਂਜੀ ਹਾਂਜੀ, ਉਹ ਮਾੜਾ ਜਿਹਾ ਭੁਲੇਖਾ ਲੱਗ ਜਾਂਦਾ ਕਈ ਵਾਰੀ, ਗਲਤ ਬੋਲਿਆ ਜਾਂਦਾ। ਤੇ ਹਾਂਜੀ, ਤੇ 40 ਤੋਂ ਉੱਤੇ ਨਹੀਂ ਜਾਣਾ ਚਾਹੀਦਾ ਸਾਰਿਆਂ ਨੂੰ, ਠੀਕ ਆ? 40 ਤੋਂ ਥੱਲੇ ਥੱਲੇ ਜਾਣਾ ਚਾਹੀਦਾ ਵਾ, ਠੀਕ ਆ? ਜ਼ਿੰਦਗੀ ਬਹੁਤ ਕੀਮਤੀ ਆ।
ਉਸਤਾਦ ਯਾਰ, ਕਿੰਨੀਆਂ ਕੁ ਕਲਾਸਾਂ ਪੜ੍ਹਿਆ ਯਾਰ? ਦੇਖਣ ਨੂੰ ਤਾਂ ਵਾਹਵਾ ਪੜ੍ਹਿਆ ਲਿਖਿਆ ਲੱਗਦਾ।
ਉਹ ਨਾ ਪੁੱਛ, ਨਾ ਪੁੱਛ, ਸੱਚੀ ਗੱਲ ਹੀ ਮੈਂ ਪੜ੍ਹਿਆ ਹੀ ਹੁਣ ਤੱਕ 16 ਕਲਾਸਾਂ।
ਉਸਤਾਦ ਯਾਰ, ਕਲਾਸਾਂ ਹੀ 12 ਤੱਕ ਯਾਰ।
ਅੱਛਾ, 12 ਤੱਕ ਹੁੰਦੀਆਂ ਵਾ।
ਹੋਰ।
ਯਾਰ ਪਤਾ ਚੱਕਰ ਕੀ, ਜਦੋਂ ਮੈਂ 12 ਕਲਾਸਾਂ ਕੀਤੀਆਂ, ਮੇਰਾ ਭਾਈ ਮੋਹ ਇੰਨਾ ਪੈ ਗਿਆ ਸੀ ਸਕੂਲ ਨਾਲ ਵੀ ਮੈਂ ਜਦੋਂ 12 ਕਲਾਸਾਂ ਕੀਤੀਆਂ ਤੇ ਮੈਂ ਦੁਬਾਰਾ ਫੇਰ ਐਡਮਿਸ਼ਨ ਕਰਾਤੀ ਪਹਿਲੀ ਤੋਂ ਸੱਤਵੀਂ ਤੱਕ, ਤਾਂ ਫਿਰ 17 ਕਲਾਸਾਂ ਪੜ੍ਹ ਗਏ।
ਹੂੰ। ਅੱਛਾ। ਅੱਛਾ। ਠੀਕ।
ਐਨ ਬੋਂਦੇ ਸੀ ਤੇਰੇ ਭਰਾ ਦੇ ਸਕੂਲੇ, ਐਂ ਕਰ ਦਿੰਦੇ, ਐਂ ਕਰ ਦਿੰਦੇ ਸੀ, ਬਸ ਐਂ ਕਰਦੇ ਹੀ ਕਦੋਂ ਸਕੂਲੋਂ ਹਟ ਗਏ ਪਤਾ ਹੀ ਨਹੀਂ ਲੱਗਾ। ਦੱਸ ਬੰਦਾ ਪੁੱਛੇ ਤੂੰ ਬਾਅਦ ਚ ਮਾਰੀ ਇੱਧਰੋਂ ਉਹੀ ਗੱਲਾਂ ਕਰਨ ਦਿਆ ਵਾ। ਸਮਝਦੇ ਨਹੀਂ ਗੱਲ, ਮੈਨੂੰ ਲੱਗਦਾ ਰੋਕ ਰੋਕ ਸਮਝਾਉਣਾ ਪੈਣਾ ਵਾ।
ਹਾਂ।
ਉਹ ਫੋਨ ਹੁਣ ਕਿਹਦਾ ਆ ਗਿਆ ਜੀ? ਹੈਲੋ, ਹਾਂਜੀ ਹਾਂਜੀ, ਐਵੇਂ ਫੋਨ ਲਾਉਂਦੇ ਨੇ, ਦਿਮਾਗ ਖਰਾਬ ਕਰਨ ਦੇ ਮੇਰਾ। ਤੁਹਾਨੂੰ ਪਤਾ ਹੈ ਗੁੱਸਾ ਬਹੁਤ ਆ ਵਿੱਚ, ਐਵੇਂ ਚਪੇੜਾ ਚਪੜਾ ਮਾਰ ਦੇਣਾ ਨਾਲ ਸਿੱਧੀਆਂ ਆਣ ਕੇ ਐਵੇਂ ਫਿਰ। ਹਾਂ ਫੇ ਯਾਰ ਕੀ, ਹਾਂ ਫੇ, ਹਾਂ ਫੇ, ਕੀ ਆ, ਕੀ ਆ? ਕੱਢ ਦੇ ਫੋਨ ਹੁਣ, ਫੋਨ ਨਹੀਂ ਹੋਣਾ ਚਾਹੀਦਾ ਤੇਰਾ। Okay bye.
ਵੀਰ ਯਾਰ, ਤੂੰ ਫੋਨ ਕਿੱਦਾਂ ਚੱਕ ਲਿਆ ਯਾਰ? ਤੂੰ ਯਾਰ ਹੱਥ ਜਿੱਦਾਂ ਫੜ ਕੇ ਇੱਕ ਹੱਥ ਨਾਲ ਗੱਡੀ ਚਲਾਉਂਦਾ ਹੈ, ਕਿਤੇ ਫੋਨ ਚੱਕਣ ਡਿਆ। ਕੀ ਹੋਇਆ? ਕਿਹਦਾ ਫੋਨ ਆਇਆ ਸੀ? ਆਹ ਲੜਾਈ ਲੜੀ ਹੋਈ ਲੱਗਦੀ ਹੈ ਕਿਸੇ ਨਾਲ।
ਓਹੋ ਜਾ ਯਾਰ ਵੀਰ, ਤੂੰ ਡਰ ਗਿਆ ਸੀ? ਓ ਜਾ ਓਏ, ਡਰ ਗਿਆ ਤੂੰ ਭਰਾਵਾ।
ਹੋਰ।
ਕੰਪਨੀ ਵਾਲਿਆਂ ਦਾ ਫੋਨ ਸੀ, ਉਹਨਾਂ ਨੂੰ ਬੋਲਣ ਦਿਆ ਸੀ ਮੈਂ। ਓ ਜਾ ਓਏ।